ਦੋਸਤੋ, punjab ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਟੈਲੈਂਟ ਆ ਲੁਕਿਆ ਹੋਇਆ ਹੈ, ਖਾਸ ਕਰ ਪਿੰਡਾਂ ਵਿੱਚ। ਪਿੰਡਾਂ ਵਾਲੇ ਜਿਹੜੇ ਪੁਰਾਣੇ ਬੰਦੇ ਆ, ਨਾ ਤਾਂ ਉਹ ਇੰਟਰਨੈਟ ਇੰਨਾ ਵਰਤਦੇ ਆ ਅਤੇ ਨਾ ਹੀ ਉਹਨਾਂ ਨੂੰ ਵਿਚਾਰਿਆਂ ਨੂੰ ਇੰਨਾ ਕੋਈ ਹਿਸਾਬ ਹੁੰਦਾ, ਪਰ ਉਹਨਾਂ ਵਿੱਚ ਕਲਾ ਬਹੁਤ ਹੁੰਦੀ ਹੈ ਅਤੇ ਕਾਮਯਾਬੀ ਦੀ ਕੋਈ ਉਮਰ ਨਹੀਂ ਹੁੰਦੀ। ਕਈ ਵਾਰੀ ਬੰਦਾ ਛੋਟੀ ਉਮਰ 'ਚ ਕਾਮਯਾਬ ਹੋ ਜਾਂਦਾ, ਕਈ ਵਾਰੀ ਵੱਡੀ ਉਮਰ 'ਚ ਹੋ ਜਾਂਦਾ। ਕਾਮਯਾਬੀ ਪਰਮਾਤਮਾ ਨੇ ਦੇਣੀ ਹੈ, ਮਿਹਨਤ ਕਰਨੀ ਇਨਸਾਨ ਦੇ ਸਹਾਰੇ ਹੁੰਦੀ ਹੈ। ਅਤੇ ਜਿਵੇਂ ਕੇ ਐਫ ਸੀ ਵਾਲਾ ਸੀਗਾ ਬਜ਼ੁਰਗ, ਉਹ ਕਿਹੜੀ ਉਮਰ ਜਾ ਕੇ ਕਾਮਯਾਬ ਹੋਇਆ, ਬਹੁਤ ਉਦਾਹਰਨ ਹੈ। ਕਈ ਪਹਿਲਾਂ ਵੀ ਹੋ ਜਾਂਦੇ, ਕਈ ਲੇਟ ਵੀ ਹੁੰਦੇ ਆ। ਅੱਜ ਆਪਾਂ ਅਜਿਹੇ ਬਜ਼ੁਰਗ ਦੀ ਗੱਲ ਕਰ ਰਹੇ ਹਾਂ ਜੋ ਸਾਡੇ ਪਿੰਡ ਆਦਲੀਆਂ ਤੋਂ ਹੀ ਹੈ ਅਤੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਕਲਾ ਹੈ। ਅੱਜ ਉਹਨਾਂ ਕੋਲੇ ਜਿਹੜੇ ਤੁਹਾਨੂੰ ਗਮਲੇ ਦਿਖਾ ਰਿਹਾ ਮੈਂ video ਦੇ ਵਿੱਚ, ਇਹ ਹਜੇ ਵੈਰਾਈਟੀ ਥੋੜ੍ਹੀ ਹੈ ਕਿਉਂਕਿ ਉਹ ਮਿਹਨਤੀ ਬੰਦੇ ਹੈ ਅਤੇ ਗਰੀਬ ਹੋਣ ਕਰਕੇ ਜਿਹੜੀ ਆਪਦੀ ਕਲਾ ਉਹ ਜ਼ਿਆਦਾ ਬਾਹਰ ਨਹੀਂ ਦਿਖਾ ਸਕੇ। ਇਹਨਾਂ ਨੇ ਬਹੁਤ ਵੱਡੇ ਵੱਡੇ ਗਮਲੇ ਬਣਾਏ ਆ। ਇਹ ਤੋਂ ਇਲਾਵਾ ਜਿਹੜੀ stachu ਹੁੰਦੇ ਆ ਜਮਾਂ ਸੇਮ ਟੂ ਸੇਮ ਉਹ ਵੀ ਬਣਾ ਦਿੰਦੇ ਆ ਅਤੇ ਭਗਵਾਨ ਦੀਆਂ ਜਿਹੜੀਆਂ ਮੂਰਤੀਆਂ ਉਹ ਵੀ ਬਣਾ ਦਿੰਦੇ ਆ। ਆ ਜਾਓ ਅੱਜ ਆਪਾਂ ਗੱਲ ਕਰਦੇ ਹਾਂ ਇਹਨਾਂ ਨਾਲ ਅਤੇ ਨਾਲੇ ਤੁਹਾਡੇ ਰੂਬਰੂ ਕਰਦੇ ਹਾਂ, ਪੁੱਛਦੇ ਹਾਂ, ਸਾਰੀ ਜਾਣਕਾਰੀ ਲੈਂਦੇ ਹਾਂ ਵੀ ਕੀ ਕੁਛ ਇਹਨਾਂ ਨੇ ਅੱਜ ਤੱਕ ਬਣਾਇਆ ਅਤੇ ਕੀ ਕੁਛ ਬਣਾ ਰਹੇ ਆ ਅਤੇ ਬਹੁਤ ਹੀ ਸਫਾਈ ਨਾਲ ਕੰਮ ਕਰਦੇ ਆ। ਆ ਜਾਓ ਵੱਧਦੇ ਹਾਂ ਆਪਾਂ ਅੱਜ ਦੀ video ਵੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਤਕੜੀ ਸਿਹਤ ਜੀ?
ਜਮਾਂ ਸਿਹਤ ਤਗੜੀ ਹੈ ਜੀ ਤੁਹਾਨੂੰ ਵੇਖ ਕੇ।
ਨਹੀਂ, ਮਿਹਰਬਾਨੀ ਜੀ।
ਤੇ ਮੈਨੂੰ ਬਹੁਤ ਚਿਰਾਂ ਦੀ ਉਡੀਕ ਸੀ ਤੁਹਾਡੀ।
ਹਾਂਜੀ ਹਾਂਜੀ, ਮੈਂ ਥੋੜ੍ਹਾ ਜਿਹਾ ਬਿਜੀ ਹੋ ਗਿਆ ਸੀ ਅਤੇ ਤਾਂ ਹੀ ਮੈਂ ਅੱਜ ਫੋਨ ਕਰਿਆ, ਮੈਂ ਸਪੈਸ਼ਲ ਜਾ ਕੇ ਆਉਣਾ ਜੀ ਅੱਜ।
ਹਾਂਜੀ ਹਾਂਜੀ
ਅਤੇ ਬਾਬਾ ਜੀ, ਮੈਂ ਨਾ ਤੁਹਾਡਾ ਕੰਮ ਉੱਥੇ ਵੇਖਿਆ ਸੀ ਆਪਣੇ ਚਾਚੇ ਲੰਬਰਦਾਰਾਂ ਦੇ ਘਰੇ, ਜਿਵੇਂ ਤੁਸੀਂ ਆਹ ਗਮਲੇ ਬਣਾਏ ਆ ਜੀ, ਬਹੁਤ ਖੂਬਸੂਰਤ ਹੈ।
ਹਾਂਜੀ ਹਾਂਜੀ।
ਅਤੇ ਉੱਥੇ ਵੀ ਤੁਸੀਂ ਗਮਲੇ ਬਣਾਏ ਸੀ, ਬਹੁਤ ਵੱਡੇ ਸੀ ਉਹ।
ਬਹੁਤ ਵੱਡੇ ਜੀ, ਉਹ ਤਾਂ ਜਿੱਡੇ ਵੀ ਕਹਿ ਦੇਣੇ ਸੀ ਓਡੇ ਬਣਾ ਦਿੰਦੇ ਆ।
ਉਹਦਾ ਕੀ ਸਾਈਜ਼ ਹੈ ਜੀ ਗਮਲਿਆਂ ਦਾ?
ਉਹਨਾਂ ਦੀ ਤਿੰਨ ਫੁੱਟ ਚੌੜਾਈ ਹੈ ਜੀ, ਲੰਬਾਈ ਹੈ ਉਹ ਚਾਰ ਫੁੱਟ ਉਚਾਈ ਹੈ।
ਹਾਂਜੀ, ਲੰਬਾਈ ਜੀ? ਚਾਰ ਫੁੱਟ ਉਚਾਈ ਹੈ। ਅਤੇ ਬਾਬਾ ਜੀ ਤੁਹਾਨੂੰ ਇਹ ਮਤਲਬ ਪਹਿਲ ਤੁਸੀਂ ਹੁਣ ਇਹਦੇ ਮਿਸਤਰੀ ਦੇ ਨਾਲ ਨਾਲ ਇਹ ਕੰਮ ਵੀ ਕਰ ਰਹੇ, ਦੋਨੇ ਕੰਮ ਹੀ ਕਰਦੇ ਹੋ?
ਅਸੀਂ ਜੀ, ਸਾਨੂੰ ਕੋਈ ਵੀ ਕੰਮ ਮਿਲ ਜੇ, ਮੈਨੂੰ ਸ਼ੌਂਕ ਹੈ ਜੀ ਇਹ ਕੰਮ ਕਰਨ ਦਾ।
ਹਾਂਜੀ
ਮੈਂ ਕੋਈ ਕਿਤੇ ਚੀਜ਼ ਵੇਖ ਲਵਾਂ, ਉਹ ਮੈਂ ਘਰੇ ਆ ਕੇ ਤਿਆਰ ਕਰਦਾ।
ਹਾਂਜੀ। ਅੱਛਾ, ਭਾਵੇਂ ਕੋਈ ਟੈਂਕੀ ਬਣਾਉਣੀ ਹੋਵੇ, ਭਾਵੇਂ ਕੋਈ ਜਿਹੜੇ ਤੁਸੀਂ ਉਹ ਬਣਾਏ ਆ ਜੀ ਬਾਜ, ਉਹ ਤੁਸੀਂ ਆਪ ਬਣਾਏ ਆ?
ਅਸੀਂ ਆਪ ਬਣਾਏ ਆ ਜੀ।
ਨਹੀਂ, ਬਹੁਤ ਵੱਡੀ ਗੱਲ ਹੈ ਜੀ ਇਹ। ਅਤੇ ਤੁਹਾਨੂੰ ਬਚਪਨ ਤੋਂ ਕਿਹੜੀ ਉਮਰ 'ਚ ਲੱਗ ਗਏ ਤੁਸੀਂ ਕੰਮ ਕਰਨ ਜੀ?
ਮੈਨੂੰ ਪਹਿਲਾਂ ਹੀ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ। ਮੈਂ ਪਹਿਲਾਂ ਮਿੱਟੀ ਦੇ ਖਿਡੌਣੇ ਬਣਾਉਂਦਾ, ਬਲਦ ਬਣਾਉਂਦਾ, ਫਿਰ ਉਹਦੇ ਹਲ ਮਗਰ ਬਣਾਉਂਦਾ ਮੈਂ ਹਲ, ਫਿਰ ਗਾਉਂ ਉੱਥੇ ਖੇਤ ਬਣਾਉਂਦਾ, ਹਲ ਵਿੱਚ ਜੋੜਦਾ ਸੀ।
ਹਾਂਜੀ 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 ਹਾਂਜੀ
ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਸੀ। ਮੇਰੀ ਮਾਂ ਆਖ ਦਿੰਦੀ ਸੀਗੀ, ਕਿਉਂ ਮਿੱਟੀ ਨਾਲ ਮੱਥਾ ਮਾਰੀ ਜਾਂਦਾ?
ਹਾਂਜੀ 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 ਹਾਂਜੀ।
ਤੇ ਮੈਂ ਫੇਰ ਵੀ ਕੋਠੇ 'ਤੇ ਚੜ੍ਹ ਕੇ ਉੱਤੇ ਬਣਾ ਆਉਂਦਾ, ਮੈਨੂੰ ਘਰੇ ਥੱਲੇ ਨਹੀਂ ਬਣਾਉਣ ਦਿੰਦੇ ਸੀ।
ਨਹੀਂ, ਸਹੀ ਗੱਲ ਹੈ ਜੀ।
ਹਾਂ,
ਅਤੇ ਬਾਬਾ ਜੀ ਤੁਹਾਡੀ ਉਮਰ ਕਿੰਨੀ ਹੋ ਗਈ ਜੀ, ਆਈਡੀਆ ਕੋਈ?
ਮੇਰੀ ਅੱਜ ਪਝੱਤਰ ਸਾਲ ਦੀ ਉਮਰ ਹੋ ਗਈ।
ਪਝੱਤਰ ਸਾਲ ਦੀ।
ਹਾਂ,
ਤੇ ਬਹਿ ਕੇ ਗੱਲ ਕਰਕੇ ਹਟਿਆ, ਮੈਂ ਕਿਹਾ ਨਾ ਜੀ ਕਾਮਯਾਬੀ ਦੀ ਕੋਈ ਉਮਰ ਨਹੀਂ ਹੁੰਦੀ। ਹੁਣ ਨਾ ਇੱਥੇ ਸਭ ਤੋਂ ਵੱਧ ਚਿਕਨ ਵਿਕਦਾ ਇੱਕ ਆਪਣੇ ਦੁਨੀਆ ਦੇ ਵਿੱਚ, ਕੇ ਐਫ ਸੀ ਨਾਂ ਉਹਦਾ। ਉਹ ਜਿਹੜਾ ਬਜ਼ੁਰਗ ਹੈ ਉਹ ਵੀ ਬਹੁਤ ਲੇਟ ਉਮਰ 'ਚ ਕਾਮਯਾਬ ਹੋਇਆ ਸੀਗਾ। ਤੇ ਨਿਗਾਹ ਪੈਣ ਦੀ ਗੱਲ ਹੁੰਦੀ ਹੈ, ਉਹ ਆਪਣੇ ਗਮਲੇ ਮਾਰਕੀਟ 'ਚ ਬਹੁਤ ਮਹਿੰਗੇ ਮਿਲਦੇ ਨੇ, ਉਹਨੇ ਮਜ਼ਬੂਤ ਨਹੀਂ ਹੁੰਦੇ। ਤੇ ਬਾਕੀ ਆਹ ਤੁਹਾਡੇ ਸਾਹਮਣੇ ਆ ਬਈ, ਤੁਸੀਂ ਚੁੱਲ੍ਹਾ ਬਣਾਉਣਾ, ਕੋਈ ਵੱਡਾ ਗਮਲਾ ਬਣਾਉਣਾ, ਜਾਂ ਕੋਈ ਜਿਵੇਂ ਪਿੱਛੇ ਬਾਜ ਬਣਾਏ ਹੋਵੇ ਉਹੀ ਚੀਜ਼ ਬਣਾਉਣੀ ਹੈ, ਜਾਂ ਕੋਈ ਫੁੱਟਬਾਲ ਬਣਾਉਣੀ ਹੈ, ਕੁਛ ਵੀ ਚੀਜ਼ ਬਣਾਉਣੀ ਹੈ, ਤੁਸੀਂ ਇੱਕ ਵਾਰੀ ਦੱਸਣਾ ਤੇ ਉਹ ਤੁਹਾਡੀ ਮਿੰਟੋ ਮਿੰਟੀ ਤਿਆਰ ਕਰ ਦੇਣਗੇ।
ਕਿਸੇ ਕਿਸਮ
ਕਿਸੇ ਦੀ ਫੋਟੋ ਬਣਾ ਦਿੰਦੇ ਹੋ? ਹੈ ਜੀ?
ਕਿਸੇ ਕਿਸਮ ਦੀ ਤਸਵੀਰ ਬਣਾਉਣੀ ਹੈ, ਮੂਰਤੀ ਬਣਾਉਣੀ ਹੈ, ਕਿਸੇ ਦੇਵਤੇ ਦੀ ਬਣਾਉਣੀ ਹੈ, ਕਾਸੇ ਦੀ ਬਣਾਉਣੀ ਹੈ, ਮੈਂ ਫੋਟੋ ਤਿਆਰ ਕਰ ਦਿੰਦਾ।
ਅੱਛਾ, ਫੋਟੋ ਵੀ ਤਿਆਰ ਕਰ ਦਿੰਦੇ ਹੋ?
ਫੋਟੋ ਤਿਆਰ ਕਰਨ ਬਹੁਤ ਕਰੀਆਂ ਜੀ, ਪਿੰਡਾਂ ਜਾਂਦੀਆਂ ਨੂੰ।
ਵਿੱਦਿਆ ਰਾਮ ਦੀ ਫੋਟੋ
ਅੱਛਾ, ਤੇ ਜੇ ਹੁਣ ਕੋਈ ਹੋਈ ਤਿਆਰ ਮੈਨੂੰ ਦੱਸਿਆ, ਆਪਾਂ video ਬਣਾਵਾਂਗੇ ਉਹਦੀ ਕੋਈ ਨਾ, ਜਦੋਂ ਤੁਸੀਂ ਬਣਾਈ, ਹੁਣ ਜਦੋਂ ਕੋਈ ਆਰਡਰ ਆਇਆ ਆਪਾਂ ਫਿਰ ਬਣਾਵਾਂਗੇ ਜੀ।
ਠੀਕ ਹੈ, ਕੋਈ ਨਹੀਂ।
ਤੇ ਤੁਸੀਂ ਬਾਬਾ ਜੀ ਕੋਈ ਪੜ੍ਹੇ ਵੀ ਹੋ ਕਿ ਬਸ ਕੜੇ ਹੋ?
ਅਸੀਂ ਉਹਨਾਂ ਵੇਲੇ ਥੋੜ੍ਹੇ ਜਿਹੇ ਪੜ੍ਹੇ ਸੀਗੇ ਜੀ, ਉਦੋਂ ਗਰੀਬੀ ਦੇ ਕਰਕੇ ਪੜ੍ਹ ਨਹੀਂ ਸਕੇ ਅਤੇ ਇਸ ਕਰਕੇ ਮੈਂ ਕੜ੍ਹੇ ਹਾਂ ਜੀ।
ਹਾਂਜੀ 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 ਹਾਂਜੀ। ਨਹੀਂ, ਬਹੁਤ ਸਹੀ ਗੱਲ ਹੈ, ਜਿਹੜਾ ਕੰਮ ਬੰਦਾ ਫੀਲਡ 'ਚ ਕਰਦਾ, ਪ੍ਰੈਕਟੀਕਲ ਕਰਦਾ, ਉਹਦੀ ਵਰਗੀ ਤਾਂ ਰੀਸ ਹੀ ਨਹੀਂ ਹੁੰਦੀ।
ਹਾਂ, ਮੈਨੂੰ ਨਸ਼ਾ ਕੋਈ ਨਹੀਂ ਜੀ,
ਨਹੀਂ, ਬਹੁਤ ਵਧੀਆ ਗੱਲ ਹੈ ਜੀ। ਤੁਸੀਂ ਨਹੀਂ, ਬਹੁਤ ਵਧੀਆ ਗੱਲ ਹੈ ਜੀ, ਕੰਮ ਨਾਲ ਲਗਨ ਹੋਣੀ ਬਹੁਤ ਜ਼ਰੂਰੀ ਹੈ।
ਮੇਰੀ ਇਹਦੇ ਨਾਲ ਲਗਨ ਹੈ ਜੀ। ਹਾਂ,
ਤੁਸੀਂ ਵੇਖ ਲਓ ਦੋਸਤੋ ਵੀ ਜੇ ਕਿਸੇ ਨੇ, ਚਲੋ ਇਹ ਤਾਂ ਜਿਹੜੀ ਚੀਜ਼ ਘਰੇ ਪਈ ਸੀ ਆਪਾਂ ਦਿਖਾਤੀ, ਇਹ ਤੋਂ ਬਿਨਾਂ ਤੁਸੀਂ ਕੁਝ ਵੀ ਬਣਾ ਸਕਦੇ ਹੋ। ਕਿਸੇ ਦੀ ਮੂਰਤੀ ਬਣਾਉਣੀ ਹੈ, ਸਟੈਚੂ ਬਣਾਉਣਾ ਹੈ, ਤਾਂ ਉਹ ਵੀ ਤੁਹਾਨੂੰ ਮਤਲਬ ਆਪਣੇ ਪਿੰਡ ਆਦਨੀਏ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ, ਤੁਸੀਂ ਆ ਸਕਦੇ ਹੋ। ਤੇ ਬਾਬਾ ਜੀ ਤੁਹਾਡਾ ਮੋਬਾਈਲ ਨੰਬਰ ਕਿ ਕੱਲ੍ਹ ਤੇਰਾ ਹੀ ਦੱਸਣਾ? ਹਾਂਜੀ, ਹੂੰ,
ਇਕਿਆਸੀ ਚਾਰ ਸੌ ਸੱਠ ਜ਼ੀਰੋ ਉਣਾਨਵੇਂ ਦਸ ਜੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਇਕਿਆਸੀ ਚਾਰ ਸੌ ਸੱਠ ਜ਼ੀਰੋ ਅੱਠ ਨੌ ਦਸ।
ਤੇ ਬਾਕੀ ਕਾਲਾ ਵੀ ਮਿਸਤਰੀ ਬਹੁਤ ਚੰਗਾ, ਲੱਕੜ ਦਾ ਕੰਮ ਕਰਦਾ ਬਾਈ। ਤੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ, ਕੰਮ ਵੀ ਚੰਗਾ ਤੇ ਰੁਪਈਏ ਬੜੇ ਵਾਜਬ ਆ ਤੇ ਬਹੁਤ ਵਧੀਆ ਬੰਦਾ। ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਜੀ ਮਿਸਤਰੀਆਂ ਦੀ, ਕੋਈ ਵੀ ਮਿਸਤਰੀ ਹੈ, ਭਾਵੇਂ ਉਹ ਲੱਕੜ ਵਾਲਾ ਭਾਵੇਂ ਬਿਜਲੀ ਵਾਲਾ, ਉਹ ਨਾ ਜਦੋਂ ਆਪਾਂ ਵੱਡਾ ਕੰਮ ਸ਼ੁਰੂ ਕਰਦੇ ਹਾਂ, ਜਿਵੇਂ ਕੋਠੀ ਪਾਉਣ ਲੱਗ ਗਏ ਜੀ, ਉਹ ਤੁਹਾਡੇ ਤੱਕ ਅਪਰੋਚ ਕਰਨਗੇ ਵੀ ਕੰਮ ਸਾਨੂੰ ਦਿਓ। ਤੇ ਜਦੋਂ ਆਪਣੇ ਕੋਈ ਬਾਰ ਹੀ ਖਰਾਬ ਹੋ ਗਈ ਜਾਂ ਕੋਈ ਸੁੱਚ ਖਰਾਬ ਹੋ ਗਈ ਜਾਂ ਤਾਰ ਬਦਲਣੀ, ਫਿਰ ਬਦਲ ਨਹੀਂ ਆਉਂਦੇ, ਮਿਹਨਤਾਂ ਬਹੁਤ ਕਰਾਉਂਦੇ ਆ। ਤੇ ਕੱਲ੍ਹ ਇਹੋ ਜਿਹਾ ਬੰਦਾ ਜਿਹੜਾ ਪੰਜ ਮਿੰਟ 'ਚ ਕੰਮ ਆ ਜਾਂਦਾ ਬੰਦੇ ਦੇ। ਤੇ ਜੇ ਆਪਾਂ ਛੋਟਾ ਕੰਮ ਕਿਸੇ ਤੋਂ ਕਰਾਉਣੇ ਆ ਤਾਂ ਵੱਡਾ ਵੀ ਉਸ ਤੋਂ ਕਰਾਓ। ਹਾਂ, ਉਹਨੂੰ ਨੌਲੇਜ ਆਉਣੀ ਜ਼ਰੂਰੀ ਹੁੰਦੀ ਹੈ ਤੇ ਕਾਲੇ ਨੂੰ ਨੌਲੇਜ ਬਹੁਤ ਹੈ। ਇਹ ਮੈਨੂੰ ਗੱਲ ਇਹਦੀ ਵਧੀਆ ਲੱਗੀ।
ਨਹੀਂ ਸਾਡੇ ਜੀ ਇਸ ਘਰ ਵਿੱਚ ਹੀ ਕਲਾ ਹੈ ਅਤੇ ਅਸੀਂ ਮੈਂ ਕੋਠੀਆਂ ਵੀ ਪਾਉਂਦਾ ਜੀ, ਹੁਣ ਉਮਰ ਦੇ ਲਿਹਾਜ਼ ਨਾਲ ਮੈਂ ਛੱਡ ਗਿਆ ਜੀ,
ਨਹੀਂ, ਚਾਹੀਦੀ ਵੀ ਹੈ ਜੀ। ਤੇ ਹਾਂਜੀ ਹਾਂਜੀ ਹਾਂਜੀ। ਨਹੀਂ, ਆਹ ਕੰਮ ਵਧੀਆ, ਨਾਲੇ ਘਰੇ ਬਹਿ ਕੇ ਕਰਨਾ ਤੇ ਨਾਲੇ ਇਹਦੇ ਵਰਗੀ ਰੀਸ ਵੀ ਕੋਈ ਨਹੀਂ, ਮਿਹਨਤ ਵਾਲਾ ਕੰਮ ਆ ਇਹ, ਤੇ ਇਹ 'ਚ ਨਾਮ ਵੀ ਵਧੀਆ ਬਣਦਾ ਬੰਦੇ ਦਾ ਜੀ।
ਘਰੇ ਬੈਠੇ ਕਰਦੇ ਹਾਂ ਜੀ, ਮਿਹਨਤ ਵਾਲਾ ਕੰਮ ਆ ਜੀ। ਹਾਂਜੀ ਹਾਂਜੀ।
ਨਹੀਂ, ਬਹੁਤ ਵਧੀਆ ਜੀ। ਬਾਕੀ ਵੀ ਦੋਸਤੋ ਨੰਬਰ ਤੁਹਾਡੇ ਕੋਲ ਆ ਗਿਆ ਤੇ ਬਾਬਾ ਜੀ ਦੇ ਬੇਟੇ ਦਾ, ਤੁਸੀਂ ਆਦਨੀਆਂ ਪਿੰਡ ਆ ਕੇ, ਇੱਕ ਵਾਰੀ ਹੋਰ ਦੱਸ ਦਿੰਦਾ ਮੈਂ, ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ, ਡੱਬ ਵਾਲੀ ਤੋਂ ਮਲੋਟ ਰੋਡ, ਨਹਿਰਾਂ ਤੋਂ ਨਾਲ ਰੋਡ ਜਾਂਦੀ ਹੈ ਚਾਰ ਕਿਲੋਮੀਟਰ ਥੱਲੇ ਨੂੰ, ਆਦਨੀਆਂ ਮਿੱਠੂ ਸਿੰਘ ਮਿਸਤਰੀ ਆਦਨੀਆਂ ਪਿੰਡ 'ਚ ਆ ਕੇ ਤੁਸੀਂ ਜਦੋਂ ਮਰਜ਼ੀ ਕਿਸੇ ਨੂੰ ਪੁੱਛ ਸਕਦੇ ਹੋ ਜਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ।
ਤੇ ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਵੇਖੋ, ਚੀਜ਼ ਵਧੀਆ ਵੀ ਹੋਊਗੀ, ਕੁਆਲਿਟੀ ਵੀ ਚੰਗੀ ਹੋਊਗੀ।
ਅਸੀਂ ਘਰ ਜਾ ਕੇ ਬਣਾ ਦਿੰਦੇ ਹਾਂ।
ਅੱਛਾ, ਦੇਖ ਲਓ ਵੀ ਸਭ ਤੋਂ ਵੱਡੀ ਗੱਲ ਹੈ ਵੀ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਦੱਸੋ ਵੀ ਘਰ ਜਾ ਕੇ ਵੀ ਤੁਹਾਡੇ ਜਿਹੜੀ ਕੋਈ ਵੀ ਚੀਜ਼ ਬਣਾਉਣੀ ਹੈ, ਤੁਸੀਂ ਫੋਟੋ ਦਿਖਾਉਣੀ ਹੈ, ਉਹ ਤੁਹਾਡੇ ਘਰ ਜਾ ਕੇ ਵੀ ਚੀਜ਼ ਬਣ ਜੂਗੀ। ਤੇ ਬਾਕੀ ਜਦੋਂ ਸਾਡੇ ਕੋਲ ਕੋਈ ਸਟੈਚੂ ਬਣਾਇਆ ਹੋਇਆ, ਅਸੀਂ ਉਹਦੀ ਵੀਡੀਓ ਵੀ ਅਸੀਂ ਪਾ ਦਿਆਂਗੇ, ਤੇ ਤਾਂ ਜੋ ਤੁਸੀਂ ਉਹ ਸਾਰੇ ਦੇਖ ਸਕੋ। ਤੇ ਬਾਕੀ ਐਂ ਆ ਵੀ ਮਿਹਨਤੀ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰੋ ਤਾਂ ਜੋ ਬਾਬਾ ਜੀ ਵਧੀਆ ਆਪਦਾ ਕਾਮਯਾਬੀ ਨਾਲ ਜਿਹੜੀ ਜ਼ਿੰਦਗੀ ਅਗਲੀ ਆਪਦੀ ਬਤੀਤ ਕਰ ਸਕਣ। ਹੋਰ ਬਾਬਾ ਜੀ ਕੁਛ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਤੁਹਾਡਾ ਧੰਨਵਾਦ ਕਰਦੇ ਹਾਂ।
ਨਹੀਂ ਨਹੀਂ ਬਾਬਾ ਜੀ, ਧੰਨਵਾਦ ਦੀ ਤਾਂ ਕੋਈ ਗੱਲ ਨਹੀਂ ਜੀ।
ਤੇ ਇੰਨਾ ਜੀ ਜਿਹੜਾ ਤੁਸੀਂ ਸਾਡੀ ਅੱਜ ਇਹ ਜਿਹੜੀ ਕਲਾ ਹੈਗੀ ਤੇ ਸਾਡੀ ਉੱਚੀ ਜਗ੍ਹਾ 'ਚ ਘੱਲ ਦਿੱਤੀ ਹੈ।
ਹਾਂਜੀ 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 ਹਾਂਜੀ।
ਤੇ ਜਿੰਨਾ ਵੀ ਸਾਥੋਂ ਅਸੀਂ ਇਹਨਾਂ ਸੇਵਾ ਕਰਾਂਗੇ।
ਤੇ ਬਸ ਆਈਂ ਆ ਵੀ ਸਾਰੇ ਆਣ ਵੀ ਮੇਰੇ ਕਹਿਣ ਤੇ ਵੀ, ਬਾਕੀ ਆਏ ਤੁਸੀਂ ਬਣਾਉਣੇ ਆ, ਮੰਡੀਆਂ ਵੀ ਚੀਜ਼ ਲੈਂਦੇ ਹੋ, ਇਸ ਰੇਟ ਵੀ ਵਧੀਆ ਮਿਲੂਗਾ, ਕੁਆਲਿਟੀ ਮਿਲੂਗੀ। ਇੱਕ ਵਾਰੀ ਆ ਕੇ ਬਾਬਾ ਜੀ ਕੋਲੇ ਸੇਵਾ ਦਾ ਮੌਕਾ ਜ਼ਰੂਰ ਦਿਓ, ਬਾਕੀ ਤੁਸੀਂ ਆਪ ਦੇਖ ਲਓਗੇ। ਤੇ ਬਾਕੀ ਤੁਹਾਨੂੰ ਜਿਹੜੇ ਕੰਮ ਜਿੱਥੇ ਇੱਥੇ ਹੋਏ ਵੇ ਆ ਤੁਹਾਨੂੰ ਦੱਸ ਦਿਆਂਗੇ, ਤੁਸੀਂ ਫੋਨ ਕਰ ਲਿਓ ਕਿਹੜੇ ਪਿੰਡ ਹੋਏ ਵੇ ਆ, ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਵੱਡੇ ਗਮਲੇ ਵੇਖਣੇ ਉਹ ਵੀ ਦਿਖਾ ਦਿਆਂਗੇ, ਸਾਡੇ ਪਿੰਡ ਹੀ ਪਏ ਆ। ਤੇ ਬਾਕੀ ਸਾਰਾ ਕੰਮ ਓਕੇ ਆ। ਠੀਕ ਆ ਬਾਬਾ ਜੀ। ਰੇਟ ਰੂਟ ਕੀ ਹੁੰਦਾ ਇਹਨਾਂ ਦਾ ਸਿਸਟਮ, ਉਹ ਵੀ ਦੱਸ ਦਿਓ ਜੀ।
ਇਹਨਾਂ ਦੇ ਜੀ ਅਸੀਂ ਇਹ ਪੰਜ ਸੌ ਦਾ ਜੋੜਾ ਦਿੰਦੇ ਹਾਂ।
ਪੰਜ ਸੌ ਦਾ ਜੋੜਾ, ਢਾਈ ਸੌ ਦਾ ਇੱਕ, ਬਹੁਤ ਜਾਇਜ਼ ਰੇਟ ਆ ਫਿਰ ਤਾਂ ਜੀ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ। ਜੈ ਜੀ, ਗਰੰਟੀ ਸ਼ੁਦਾ ਹੈਗੀ, ਜੇ ਟੁੱਟ ਜੇ ਕਿਸੇ ਦਾ ਮੇਰੇ ਘਰੇ ਰੱਖ।
ਲਓ, ਇਹ ਤੋਂ ਵੱਡੀ ਗਾਰੰਟੀ ਕੀ ਹੋਊਗੀ?
ਹਾਂ,
ਤੁਸੀਂ ਵੇਖ ਲਓ ਵੀ ਆਹ ਦੋ ਗਮਲੇ ਆ, ਸਾਈਜ਼ ਇਹਨਾਂ ਦੇ ਬਹੁਤ ਹੈ, ਤੇ ਢਾਈ ਸੌ ਦਾ ਇੱਕ ਹੈ ਤੇ ਪੰਜ ਸੌ ਦਾ ਜੋੜਾ, ਮਤਲਬ ਬਹੁਤ ਵੱਡੀ ਗੱਲ ਆ, ਬਹੁਤ ਜਾਇਜ਼ ਰੇਟ 'ਚ ਜਿਹੜਾ ਤੁਸੀਂ ਦੇ ਰਹੇ ਹੋ। ਤੇ ਬਾਕੀ ਵੀ ਸੇਵਾ ਦਾ ਮੌਕਾ ਦੇਵੋਗੇ, ਤੁਹਾਨੂੰ ਪਤਾ ਲੱਗ ਜੂਗਾ।
ਬਾਕੀ ਜਾਲੀ ਪਾਉਣੇ ਆ ਜੀ ਵਿੱਚ ਇਹਦੇ,
ਅੱਛਾ ਜੀ, ਹੋਰ ਸਰੀਆ ਸੁਰਗਾ ਜਾਲੀ ਪੈਂਦੀ ਹੈ ਇਹ 'ਚ ਜੀ।
ਸਰੀਆ ਨਹੀਂ, ਜਾਲੀ ਪਾਉਣੇ ਆ। ਹਾਂ,
ਠੀਕ ਹੈ ਜੀ। ਬਾਕੀ ਚੁੱਲ੍ਹੇ ਚੱਲੇ ਵੀ ਹੈ ਨਾ, ਚਲੋ ਬਣਾ ਹੀ ਦਿੰਦੇ ਹੋ।
ਚੁੱਲ੍ਹੇ ਵੀ ਮੇਰੇ ਗਰੰਟੀਦਾਰ ਇਹ ਬਹੁਤ ਦੂਰ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ। ਤੇ ਚਲੋ ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ। ਤੇ ਜਲਦੀ ਕੋਈ ਨਾ ਕੋਈ ਬੰਦਾ ਆਪਣੇ ਤੱਕ ਪਹੁੰਚੂਗਾ ਤੇ ਆਪਣੀ ਜਿਹੜੀ ਕਲਾ ਦਾ ਮੁੱਲ ਪਊਗਾ ਜੀ।
ਵਾਹ ਜੀ ਵਾਹ ਜੀ, ਅਸੀਂ ਤੁਹਾਡਾ ਬਹੁਤ ਬਹੁਤ ਪਿੰਡ ਦੇ ਲੈਵਲ 'ਤੇ ਜਿਹੜੇ ਤੁਸੀਂ ਐਡੀ ਸੇਵਾ ਕਰਦੇ ਹੋ ਤੇ ਅੱਗੇ ਵੀ ਕਰਦੇ ਰਹੋ।
ਹਾਂਜੀ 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 ਬਾਬਾ ਜੀ। ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਹਾਂਜੀ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ। ਹਾਂਜੀ।